ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ 1 ਅਪ੍ਰੈਲ ਸੰਨ 1621, ਵਿਸਾਖ ਵਦੀ 5, ਸੰਮਤ 1678 ਈਸਵੀ ਨੂੰ ਹੋਇਆ ਸੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਗੁਰੂ ਕੇ ਮਹਿਲ, ਗੁਰੂ ਬਾਜ਼ਾਰ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮਾਤਾ ਨਾਨਕੀ ਜੀ ਦੇ ਕੁੱਖੋਂ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਵਿਖੇ ਹੋਇਆ ਸੀ।
ਕਹਿੰਦੇ ਗੁਰੂ ਸਾਹਿਬ ਨੇ ਬਾਣੀ ਵੀ ਲਿਖੀ ਸੀ।
ਹਾਂਜੀ।
ਉਹ ਕਿਹੜੀ ਬਾਣੀ ਸੀਗੀ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 59 ਸ਼ਬਦ ਤੇ 57 ਸ਼ਲੋਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਦਰਜ ਹਨ। 59 ਸ਼ਬਦ 15 ਰਾਗਾਂ ਦੇ ਵਿੱਚ ਦਰਜ ਆ ਤੇ 57 ਸ਼ਲੋਕ ਰਾਗ ਰਹਿਤ ਆ।
ਰਾਗ ਰਹਿਤ ਹੈ।
ਇਹ 57 ਸ਼ਲੋਕ ਅਸੀਂ ਭੋਗ ਦੇ ਸ਼ਲੋਕਾਂ ਦੇ ਨਾਮ ਨਾਲ ਵੀ ਜਾਣਦੇ ਹਾਂ।
ਕੋਈ ਪੰਜ ਸ਼ਲੋਕ ਸੁਣਾ ਸਕਦੇ ਹੋ?
ਹਾਂਜੀ।
ਜੀ।
ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਹਿ ਉਦਾਸ।
ਵਾਹ ਵਾਹ।
ਕਹੋ ਨਾਨਕ ਭਜ ਹਰ ਮਨਾ।
ਬਹੁਤ ਸਾਰੇ ਨਾ ਹਿੰਦੂ ਵੀਰ ਇਹ ਗੱਲ ਕਹਿੰਦੇ ਵੀ ਹਿੰਦੂ ਧਰਮ ਦੀ ਰੱਖਿਆ ਵਾਸਤੇ ਗੁਰੂ ਸਾਹਿਬ ਨੇ ਦੀ ਕੁਰਬਾਨੀ ਹੋਈ। ਕਿ ਵਾਕਈ ਇਕੱਲੇ ਹਿੰਦੂਆਂ ਵਾਸਤੇ ਕੁਰਬਾਨੀ ਸੀ ਗੁਰੂ ਸਾਹਿਬ ਦੀ?
ਨਹੀਂ ਵਾਹਿਗੁਰੂ ਜੀ, ਗੁਰੂ ਮਹਾਰਾਜ ਜੀ ਨੇ ਇਹ ਸ਼ਹਾਦਤ ਦੇ ਪਿੱਛੇ ਇੱਕ ਖੇਡ ਵਰਤਾਈ ਸੀ ਤੇ ਦੱਸਿਆ ਸੀ ਕਿ ਹਮੇਸ਼ਾ ਆਪਣੇ ਧਰਮ ਦੇ ਵਿੱਚ ਪਰਪੱਕ ਰਹੋ। ਤੇ ਰਹੀ ਗੱਲ ਕਿ ਜੋ ਮਤਲਬ ਕਿ ਤੁਸੀਂ ਦੱਸਿਆ ਹੈ, ਤੇ ਗੁਰੂ ਸਾਹਿਬ ਜੀ ਨੇ ਇਹ ਸ਼ਹਾਦਤ ਪੂਰੀ ਮਾਨਵਤਾ ਨੂੰ, ਜਿਹੜੀ ਸਮੁੱਚੀ ਮਾਨਵਤਾ ਹੈ, ਉਹਨਾਂ ਨੂੰ ਬਚਾਉਣ ਲਈ ਦਿੱਤੀ ਸੀ ਸ਼ਹਾਦਤ। ਵੱਖਰਾ ਇਤਿਹਾਸ ਬਣਾ ਦਿੱਤਾ ਸੀ ਗੁਰੂ ਸਾਹਿਬ ਜੀ ਨੇ।
ਜੀ।
ਲਾਲਾ ਦੌਲਤ ਰਾਏ ਆ, ਇੱਕ ਲਿਖਾਰੀ ਹੋਇਆ, ਉਹਨਾਂ ਨੇ ਵੀ ਲਿਖਿਆ ਹੈ ਕਿ अब तक ये तो हुआ है कि मकतूल, ਕਤਲ ਹੋਣ ਵਾਲਾ, जो कातिल है वो मकतूल के पास जाए, ये नहीं कि मकतूल खुद कातिल के पास जाए।
ਹਾਂ ਹਾਂ ਹਾਂ
ਕਿ ਮਕਤੂਲ ਜਿਹਦਾ ਕਤਲ ਹੋਣਾ ਹੈ।
ਜੀ।
ਗੁਰੂ ਮਹਾਰਾਜ ਜੀ ਨੇ ਇਹ ਕਰਕੇ ਉਲਟੀ ਗੰਗਾ ਬਹਾ ਦੀ।
ਵੀ ਆਪ ਖੁਦ ਜਿਹੜੇ ਸ਼ਹਾਦਤ ਦੇਣ ਵਾਸਤੇ ਪਹੁੰਚੇ।
ਹਾਂਜੀ।
ਪੰਜ ਮੋਹਰਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਅਗਾੜੀ ਰੱਖੀਆਂ ਨਾ, ਤੇ ਗੁਰੂ ਸਾਹਿਬ ਨੇ ਬੜੇ ਪਿਆਰ ਦੇ ਨਾਲ ਬੋਲਿਆ ਸੀ ਕਿ ਭਾਈ ਤੂੰ ਤਾਂ 500 ਮੋਹਰ ਦੀ ਗੱਲ ਕੀਤੀ ਤੇ 500 ਰੱਖ ਕੇ ਤੁਰ ਚੱਲਿਆ, ਪੰਜ ਰੱਖ ਕੇ ਤੁਰ ਚੱਲਿਆ। ਹੁਣ ਇੱਥੇ ਇੱਕ ਨਾ ਗੱਲ ਹੋਰ ਆਉਂਦੀ ਹੈ ਕਿ ਗੁਰੂ ਸਾਹਿਬ ਕਿਤੇ ਮੋਹਰਾਂ ਦੇ ਨਹੀਂ ਸੀ ਭੁੱਖੇ ਵੀ ਸਾਨੂੰ 500 ਹੀ ਮਿਲਣ। ਸਿਰਫ ਇੱਕ ਪ੍ਰਗਟ ਹੋਣ ਵਾਲੀ ਗੱਲ ਸੀਗੀ ਕਿ ਲੋਕਾਂ ਨੂੰ ਪਤਾ ਲੱਗਣਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੀ ਨੌਵੀਂ ਜੋਤ ਆ ਉਹ ਅਸਲ ਦੇ ਵਿੱਚ ਇਹ ਨੇ। ਤੇ ਗੁਰੂ ਸਾਹਿਬ ਜਾਣੀ ਜਾਣ ਵੀ ਸਨ ਤੇ ਬਹੁਤ ਪ੍ਰਚਾਰਕ ਸਾਡੇ ਇਹ ਵੀ ਦੱਸਦੇ ਆ ਵੀ ਉਹਨਾਂ ਨੇ ਆਪਣਾ ਮੋਢਾ ਜਿਹੜਾ ਛਿੱਲਿਆ ਹੋਇਆ ਸੀਗਾ, ਮੋਢੇ ਦੇ ਨਾਲ ਜਿਹੜਾ ਉਹਨਾਂ ਦਾ ਜਹਾਜ਼ ਤਾਰਿਆ ਸੀ। ਬਹੁਤ ਪ੍ਰਚਾਰਕ ਇਹ ਵੀ ਦੱਸਦੇ ਵੀ ਉਹ ਛਿੱਲਿਆ ਹੋਇਆ ਮੋਢਾ ਵੀ ਦਿਖਾਇਆ, ਜਾਂ ਦੇਖ ਲੈ ਤੇਰੇ ਬੇੜੇ ਦੇ ਜਿਹੜੇ ਕਿੱਲ ਉਹ ਸਾਡੇ ਮੋਢੇ ਦੇ ਵਿੱਚ ਖੁੱਭੇ ਹੋਏ ਨੇ। ਬਹੁਤ ਸਾਰੇ ਪ੍ਰਚਾਰਕਾਂ ਨੇ ਸਾਡੀ ਇਹ ਗੱਲ ਪ੍ਰਚਾਰੀ ਗਈ ਹੈ। ਤੇ ਇੱਕ ਵਾਰੀ ਫੇਰ ਹਾਜ਼ਰ ਹੋਏ ਆ Google Boy ਵਿਸ਼ਾਲਪ੍ਰੀਤ ਸਿੰਘ, ਤੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸਮਾਗਮ ਜਿਹੜਾ ਉਹ ਆ ਰਿਹਾ, ਉਹਦੇ ਸਬੰਧ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਪ੍ਰੋਗਰਾਮ ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਉਲੀਕੇ ਗਏ ਨੇ, ਪੰਥ ਵੱਲੋਂ ਵੀ ਉਲੀਕੇ ਗਏ ਨੇ, ਤੇ ਉਸ ਸੰਬੰਧ ਵਿੱਚ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਕਿਸ ਤਰ੍ਹਾਂ ਦੀ ਸੀ। ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੇ ਆਪਾਂ ਜਾਣਨਾ ਹੋਵੇ ਤੇ ਕਿਵੇਂ ਉਹਨਾਂ ਦੀ ਸ਼ਹੀਦੀ ਦੀ ਸ਼ੁਰੂਆਤ ਕਿੱਥੋਂ ਕਰਾਂਗੇ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੂੰ ਅਸੀਂ ਹਿੰਦ ਦੀ ਚਾਦਰ ਦੇ ਨਾਮ ਨਾਲ ਵੀ ਜਾਣਦੇ ਹਾਂ ਉਹਨਾਂ ਦੀ ਸ਼ਹਾਦਤ ਦੇ ਪਿੱਛੇ ਔਰੰਗਜ਼ੇਬ ਦੀ
ਜੀ, ਪਹਿਲਾਂ ਥੋੜਾ ਮੁੱਢਲੇ ਬਾਰੇ ਜਾਣਕਾਰੀ ਲੈ ਲਈਏ ਉਹਨਾਂ ਦੀ। ਉਹਨਾਂ ਦਾ ਮੁੱਢਲਾ ਜੀਵਨ ਕੀ ਸੀ, ਕਿੱਥੇ ਪੈਦਾ ਹੋਏ, ਹੈ ਨਾ, ਇਹ ਸਾਰੀ ਗੱਲਬਾਤ ਦੱਸੋ ਸਾਡੇ ਦਰਸ਼ਕਾਂ ਨੂੰ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ 1 ਅਪ੍ਰੈਲ ਸੰਨ 1621 ਵਿਸਾਖ ਵਦੀ 5 ਸੰਮਤ 1678 ਈਸਵੀ ਨੂੰ ਹੋਇਆ ਸੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਗੁਰੂ ਕੇ ਮਹਿਲ, ਗੁਰੂ ਬਾਜ਼ਾਰ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮਾਤਾ ਨਾਨਕੀ ਜੀ ਦੇ ਕੁੱਖੋਂ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਵਿਖੇ ਹੋਇਆ ਸੀ।
ਜੀ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਪਨ ਦੇ ਵਿੱਚ ਵੀ ਅਕਾਲ ਪੁਰਖ ਮਹਾਰਾਜ ਜੀ ਵਿੱਚ ਲੀਨ ਰਹਿੰਦੇ ਸੀ ਤੇ ਜ਼ਿਆਦਾਤਰ ਸਮਾਂ ਉਹਨਾਂ ਨੇ ਭਗਤੀ ਦੇ ਵਿੱਚ ਹੀ ਬਤੀਤ ਕੀਤਾ ਸੀ।
ਜੀ, ਜੀ। ਇੱਕ ਉਹ ਸਾਖੀ ਸੁਣਾਉਂਦੇ ਹੁੰਦੇ ਆ ਆਪਣਾ, ਕਈ ਵਾਰੀ ਪ੍ਰਚਾਰਕ ਸੁਣਾਉਂਦੇ ਹੁੰਦੇ ਆ ਜੀ, ਉਹ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਪਾਰ ਕੀਤਾ, ਉਹ ਯਾਦ ਹੈ ਸਾਖੀ ਤੁਹਾਡੇ?
ਹਾਂਜੀ।
ਸੁਣਾਓ ਸਾਡੇ ਦਰਸ਼ਕਾਂ ਨੂੰ ਜ਼ਰੂਰ।
ਭਾਈ ਮੱਖਣ ਸ਼ਾਹ ਲੁਬਾਣਾ ਇੱਕ ਬਹੁਤ ਵੱਡਾ ਧਨਾਢ ਵਪਾਰੀ ਸੀ ਤੇ ਉਹਦਾ ਕਾਰੋਬਾਰ ਬਹੁਤ ਦੂਰ ਦੇਸ਼ਾਂ ਵਿਦੇਸ਼ਾਂ ਵਿੱਚ ਫੈਲਿਆ ਹੋਇਆ ਸੀ।
ਜੀ।
ਤੇ ਸਮੁੰਦਰ ਦੇ ਵਿੱਚੋਂ ਦੀ ਉਹ ਸਮਾਨ ਇੱਧਰ ਦੇ ਉੱਧਰ ਲੈ ਕੇ ਜਾਂਦਾ ਸੀ, ਟਰਾਂਸਫਰਿੰਗ ਕਰਾਉਂਦਾ ਸੀ। ਇੱਕ ਵਾਰ ਜਦੋਂ ਸਮੁੰਦਰ ਦੇ ਵਿੱਚੋਂ ਜਾ ਰਿਹਾ ਸੀ ਤੇ ਸਮੁੰਦਰੀ ਤੂਫਾਨ ਦੇ ਵਿੱਚ ਉਹਦਾ ਜਹਾਜ਼ ਫਸ ਜਾਂਦਾ ਹੈ ਤੇ ਉਹਨੇ ਫਿਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧਿਆਨ ਧਰ ਕੇ ਕਿਹਾ ਕਿ ਅਕਾਲ ਪੁਰਖ ਮਹਾਰਾਜ ਜੀ, ਕਿਰਪਾ ਕਰੋ, ਮੈਨੂੰ ਇਹ ਮੇਰੇ ਜਹਾਜ਼ ਨੂੰ ਮਤਲਬ ਕਿ ਕਿਨਾਰੇ ਕਰੋ।
ਵਾਹ।
ਤੇ ਅਕਾਲ ਪੁਰਖ ਮਹਾਰਾਜ ਜੀ, ਇਸ ਦੇ ਵਜੋਂ ਮੈਂ ਤੁਹਾਨੂੰ 500 ਮੋਹਰਾਂ ਭੇਟ ਕਰਾਂਗਾ।
ਜੀ।
ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਦੀ ਇਹ ਬੇਨਤੀ ਪ੍ਰਵਾਨ ਕੀਤੀ ਤੇ ਉਸ ਦਾ ਜਹਾਜ਼ ਕਿਨਾਰੇ ਲੱਗਾ। ਭਾਈ ਮੱਖਣ ਸ਼ਾਹ ਲੁਬਾਣਾ ਫਿਰ ਸ਼ੁਕਰਾਨੇ ਦੇ ਵਜੋਂ ਖੁਸ਼ੀ ਦੇ ਵਿੱਚ ਆਪਣੇ 500 ਹਥਿਆਰਬੰਦ ਸਾਥੀਆਂ ਦੇ ਨਾਲ ਤੇ ਆਪਣੇ ਪਰਿਵਾਰ ਦੇ ਨਾਲ ਗੁਰੂ ਮਹਾਰਾਜ ਜੀ ਦੇ ਕੋਲ 500 ਮੋਹਰਾਂ ਭੇਟ ਕਰਨ ਜਾ ਰਿਹਾ ਸੀ।
ਜੀ।
ਤੇ ਉਸ ਵੇਲੇ ਭਾਈ, ਮਤਲਬ ਕਿ ਜਦੋਂ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੀ ਸਮਾ ਚੁੱਕੇ ਸੀ ਤੇ ਉਹਨਾਂ ਨੇ ਬੋਲਿਆ ਸੀ, ਬਾਬਾ ਬੱਸੇ।
ਗੁਰੂ ਬਾਬਾ ਬਕਾਲੇ।
ਹਾਂਜੀ।
ਜੀ।
ਤੇ ਉਹਨਾਂ ਦਾ ਇਹ ਮਤਲਬ ਸੀ ਕਿ ਜਿਹੜੇ ਅਗਲੇ ਗੁਰੂ ਨੇ ਉਹ ਬਕਾਲੇ ਵਿਖੇ ਸੁਭਾਇਮਾਨ ਨੇ।
ਜੀ।
ਇਹ ਸੁਣ ਕੇ ਬੜੇ ਅਖੌਤੀ ਬਾਬੇ ਉੱਥੇ ਮੰਜੀਆਂ ਲਾ ਕੇ ਬਹਿ ਗਏ ਕਿ ਤਾਂ ਜੋ ਲੋਕਾਂ ਨੂੰ ਭਰਮਾ ਕੇ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਗੁਰਤਾ ਗੱਦੀ ਦਾ ਵਾਰਸ ਬਣ ਸਕਣ। ਤੇ ਜਦੋਂ ਭਾਈ ਮੱਖਣ ਸ਼ਾਹ ਲੁਬਾਣੇ ਨੇ ਇਹ ਗੱਦੀਆਂ ਮੰਜੇ, 22 ਮੰਜੀਆਂ ਵੇਖੀਆਂ ਤੇ ਉਹਨਾਂ ਇਹ ਬਹੁਤ ਜ਼ਿਆਦਾ ਮਤਲਬ ਕਿ ਕਨਫਿਊਜ਼ ਹੋ ਗਏ ਤੇ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਹੜਾ ਸੱਚਾ ਹੈ ਤੇ ਕਿਹੜਾ ਝੂਠਾ ਹੈ। ਜੀ। ਉਹਨਾਂ ਨੇ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ, ਮੈਨੂੰ ਰਾਹ ਦਿਖਾਓ ਤੇ ਮੈਨੂੰ ਦੱਸੋ ਕਿ ਕਿਹੜਾ ਸੱਚਾ ਹੈ ਅਤੇ ਕਿਹੜਾ ਨਕਲੀ ਹੈ। ਇਹ ਬੇਨਤੀ ਕਰਕੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਹਰੇਕ ਬਾਬੇ ਕੋਲ ਦੋ ਦੋ ਮੋਹਰਾਂ ਰੱਖ ਕੇ ਤੇ ਮੱਥਾ ਟੇਕਿਆ। ਜੀ। ਕਿਸੇ ਬਾਬੇ ਨੇ ਕਿਹਾ ਕਿ ਭਾਈ ਮੱਖਣ ਸ਼ਾਹ ਲੁਬਾਣਿਆ, ਤੇਰਾ ਪਰਿਵਾਰ ਵਧੇ ਫੁੱਲੇ, ਵੰਸ਼ ਤੁਹਾਡੀ ਐਸੇ ਤਰ੍ਹਾਂ ਚੱਲਦੀ ਰਹੇ। ਕਿਸੇ ਨੇ ਆਖਿਆ ਤੁਹਾਡਾ ਵਪਾਰ ਬਹੁਤ ਵਧੀਆ ਚੱਲਦਾ ਰਹੇ। ਕਿਸੇ ਨੇ ਆਖਿਆ ਤੁਸੀਂ ਹਮੇਸ਼ਾ ਇਸੇ ਤਰ੍ਹਾਂ ਖੁਸ਼ ਰਹੋ। ਪਰ ਕਿਸੇ ਨੇ ਵੀ ਭਾਈ ਮੱਖਣ ਸ਼ਾਹ ਲੁਬਾਣੇ ਨੂੰ ਇਹ ਨਹੀਂ ਕਿਹਾ ਕਿ ਤੈਨੂੰ ਨਾਮ ਚੇਤੇ ਆਵੇ, ਅਕਾਲ ਪੁਰਖ ਮਹਾਰਾਜ ਤੈਨੂੰ ਨਾਮ ਦੀ ਦਾਤ ਬਖਸ਼ਿਸ਼
ਨਾਲੇ ਉਹ 500 ਮੋਹਰਾਂ ਨਹੀਂ ਕਿਸੇ ਨੇ ਮੰਗੀਆਂ, ਹੈ ਨਾ?
ਹਾਂਜੀ।
ਜੀ।
ਤੇ ਇਹ ਵੇਖ ਕੇ ਭਾਈ ਮੱਖਣ ਸ਼ਾਹ ਲੁਬਾਣੇ ਨੂੰ ਪੂਰੀ ਪੂਰਤਾ ਨਹੀਂ ਹੋਈ। ਤੇ ਫਿਰ ਕਿਸੇ ਸਿੱਖ ਨੇ ਉਹਨੂੰ ਦੱਸਿਆ ਕਿ ਜਿਹੜੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਹੈ, ਉਹ ਮਤਲਬ ਕਿ ਕਿਤੇ ਹੋਰ ਜਾ ਕੇ, ਕਿਸੇ ਦੇ ਘਰੇ ਜਾ ਕੇ, ਗੁਰੂ ਸਾਹਿਬ ਮਹਾਰਾਜ ਜੀ ਆਪਣੇ ਨਾਨਕੇ ਦੇ ਘਰੇ ਬੈਠੇ ਹੋਏ ਸੀ। ਜੀ। ਤੇ ਉੱਥੇ ਉਹ ਵਿਸ਼ਰਾਮ ਕਰ ਰਹੇ ਸੀ। ਤੇ ਭਾਈ ਮੱਖਣ ਸ਼ਾਹ ਲੁਬਾਣਾ ਇਹ ਸੁਣ ਕੇ ਉੱਥੇ ਗਿਆ ਤੇ ਜਦੋਂ ਉਹਨੇ ਦਰਸ਼ਨ ਕੀਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਬਹੁਤ ਖੁਸ਼ ਹੋ ਗਿਆ, ਉਹਦਾ ਮਨ ਤ੍ਰਿਪਤ ਹੋ ਗਿਆ। ਤੇ ਉਹਦੇ ਤੋਂ ਮਤਲਬ ਕਿ ਨੂਰ ਨਹੀਂ ਝੱਲਿਆ ਜਾ ਰਿਹਾ ਸੀ। ਤੇ ਉਸਨੇ ਹਿੰਮਤ ਕਰਕੇ ਦੋ ਮੋਹਰਾਂ ਭੇਟ ਕੀਤੀਆਂ ਤੇ ਮੱਥਾ ਟੇਕਿਆ। ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਜਾਨੀ ਜਾਨ ਸੀ। ਉਹਨਾਂ ਨੇ ਕਿਹਾ, ਫਿਰ ਵੀ ਉਹਨਾਂ ਨੇ ਕਿਹਾ ਕਿ ਮੱਖਣ ਸ਼ਾਹ, ਤੁਸੀਂ ਤਾਂ ਕਿਹਾ ਸੀ ਕਿ 500 ਮੋਹਰਾਂ ਭੇਟ ਕਰਨੀਆਂ ਤੇ ਗੁਰੂ ਘਰ ਆ ਕੇ ਦੋ ਹੀ ਮੋਹਰਾਂ ਭੇਟ ਕਰ ਰਹੇ ਜੇ। ਵਾਹ। ਇਹ ਸੁਣ ਕੇ ਭਾਈ ਮੱਖਣ ਸ਼ਾਹ ਲੁਬਾਣੇ ਦੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ। ਉਹ ਕੋਠੇ ਤੇ ਚੜ੍ਹ ਕੇ ਪੱਲੂ ਫੇਰਦਾ ਬੋਲਿਆ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ।" ਜੀ। ਭਾਵ ਸੱਚਾ ਗੁਰੂ ਲੱਭ ਗਿਆ ਏ। ਜੀ। ਇਸ ਤਰ੍ਹਾਂ 22 ਮੰਜੀਆਂ ਦਾ ਅਖੌਤੀ ਬਾਬਿਆਂ ਦਾ ਜਿਹੜਾ ਡੇਰਾ ਸੀ, ਉਹ ਉੱਜੜ ਗਿਆ ਤੇ ਸੰਗਤਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਪਈ।
ਜੀ, ਸੰਗਤ ਜੀ, ਕਲੀਅਰ ਕਰ ਦੇਵਾਂ ਥੋੜ੍ਹਾ ਜਿਹਾ ਕਿ ਜਦੋਂ ਕਹਿੰਦੇ ਪੰਜ ਮੋਹਰਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਅਗਾੜੀ ਰੱਖੀਆਂ ਨਾ, ਤੇ ਗੁਰੂ ਸਾਹਿਬ ਨੇ ਬੜੇ ਪਿਆਰ ਦੇ ਨਾਲ ਬੋਲਿਆ ਸੀ ਕਿ ਭਾਈ, ਤੂੰ ਤਾਂ 500 ਮੋਹਰ ਦੀ ਗੱਲ ਕੀਤੀ ਤੇ 500 ਰੱਖ ਕੇ ਤੁਰ ਚੱਲਿਆ, ਪੰਜ ਰੱਖ ਕੇ ਤੁਰ ਚੱਲਿਆ। ਹੁਣ ਇੱਥੇ ਇੱਕ ਨਾ ਗੱਲ ਹੋਰ ਆਉਂਦੀ ਹੈ ਕਿ ਗੁਰੂ ਸਾਹਿਬ ਕਿਤੇ ਮੋਹਰਾਂ ਦੇ ਨਹੀਂ ਸੀ ਭੁੱਖੇ ਵੀ ਸਾਨੂੰ 500 ਹੀ ਮਿਲਣ। ਸਿਰਫ ਇੱਕ ਪ੍ਰਗਟ ਹੋਣ ਵਾਲੀ ਗੱਲ ਸੀਗੀ ਕਿ ਲੋਕਾਂ ਨੂੰ ਪਤਾ ਲੱਗਣਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੀ ਨੌਵੀਂ ਜੋਤ ਆ, ਉਹ ਅਸਲ ਦੇ ਵਿੱਚ ਇਹ ਨੇ। ਤੇ ਗੁਰੂ ਸਾਹਿਬ ਜਾਣੀ ਜਾਣ ਵੀ ਸਨ ਤੇ ਬਹੁਤ ਪ੍ਰਚਾਰਕ ਸਾਡੇ ਇਹ ਵੀ ਦੱਸਦੇ ਆ ਵੀ ਉਹਨਾਂ ਨੇ ਆਪਣਾ ਮੋਢਾ ਜਿਹੜਾ ਛਿੱਲਿਆ ਹੋਇਆ ਸੀਗਾ, ਮੋਢੇ ਦੇ ਨਾਲ ਜਿਹੜਾ ਉਹਨਾਂ ਦਾ ਜਹਾਜ਼ ਤਾਰਿਆ ਸੀ। ਬਹੁਤ ਪ੍ਰਚਾਰਕ ਇਹ ਵੀ ਦੱਸਦੇ ਵੀ ਉਹ ਛਿੱਲਿਆ ਹੋਇਆ ਮੋਢਾ ਵੀ ਦਿਖਾਇਆ ਵੀ ਆਹ ਦੇਖ ਲੈ, ਤੇਰੇ ਬੇੜੇ ਦੇ ਜਿਹੜੇ ਕਿੱਲ ਉਹ ਸਾਡੇ ਮੋਢੇ ਦੇ ਵਿੱਚ ਖੁੱਭੇ ਹੋਏ ਨੇ। ਬਹੁਤ ਸਾਰੇ ਪ੍ਰਚਾਰਕਾਂ ਨੇ ਸਾਡੀ ਇਹ ਗੱਲ ਪ੍ਰਚਾਰੀ ਗਈ ਹੈ। ਅੱਛਾ, ਆਪਾਂ ਹੁਣ ਸ਼ਹਾਦਤ ਵਾਲੇ ਪਾਸੇ ਆਈਏ, ਕਿਉਂਕਿ ਸ਼ਹਾਦਤ ਦੀ ਗੱਲਬਾਤ ਜਿਹੜੀ ਉਹ ਚੱਲ ਰਹੀ ਹੈ, ਹੁਣ ਸ਼ਹੀਦੀ ਦਿਹਾੜਾ ਆਉਣ ਵਾਲਾ ਹੈ। ਉਹ ਸ਼ਹਾਦਤ ਹੋਣ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਪੂਰੇ ਹਿੰਦੁਸਤਾਨ ਦਾ ਤੇ ਗੁਰੂ ਸਾਹਿਬ ਕੋਲ ਕੌਣ ਲੋਕ ਸੀ ਜਿਹੜੇ ਆਏ, ਉਹ ਸਾਰੀ ਗੱਲਬਾਤ ਜੇ ਆਪਣੇ ਦਰਸ਼ਕਾਂ ਨਾਲ ਸਾਂਝੀ ਕਰੀਏ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਦੋਂ ਫਿਰ ਚਾਰ ਉਦਾਸੀਆਂ ਕੀਤੀਆਂ ਸੀ ਤੇ ਜਿਹੜੇ ਬੀਜ ਲਾਏ ਸੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਉਦਾਸੀਆਂ ਯਾਤਰਾਵਾਂ ਕਰਕੇ ਉਹ ਬੀਜਾਂ ਨੂੰ ਰੁੱਖ ਦੇ ਵਿੱਚ ਬਣਾਉਣ ਲਈ ਮਤਲਬ ਕਿ ਯੋਗਦਾਨ ਪਾਇਆ ਸੀ। ਜਦੋਂ ਇਹ ਕਾਰਜ ਸੰਪੂਰਨ ਕਰਕੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵਾਪਸ ਅਨੰਦਪੁਰ ਸਾਹਿਬ ਆਏ ਜੀ। ਤੇ ਉੱਥੇ ਕਸ਼ਮੀਰੀ ਪੰਡਤ ਆਏ ਸੀ ਕਿ ਗੁਰੂ ਮਹਾਰਾਜ ਜੀ ਕੋਲ ਮਦਦ ਲੈਣ ਕਿ ਗੁਰੂ ਮਹਾਰਾਜ ਜੀ, ਸਾਨੂੰ ਤੁਸੀਂ ਬਚਾਓ।
ਸਾਡਾ ਧਰਮ ਪਰਿਵਰਤਨ ਕਰ ਰਿਹਾ ਹੈ ਔਰੰਗਜ਼ੇਬ ਜ਼ਬਰਦਸਤੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਿ ਤੁਹਾਡਾ ਧਰਮ ਬਚਾਉਣ ਲਈ ਕਿਸੇ ਮਹਾਂਪੁਰਸ਼ ਨੂੰ ਆਪਣੀ ਕੁਰਬਾਨੀ ਦੇਣੀ ਪਵੇਗੀ। ਤੇ ਉਸ ਵੇਲੇ ਗੁਰੂ ਗੋਬਿੰਦ ਰਾਏ, ਜਿਨ੍ਹਾਂ ਨੂੰ ਅਸੀਂ ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਮ ਨਾਲ ਜਾਣਦੇ ਹਾਂ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਕਿ ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਇਸ ਕਾਰਜ ਲਈ ਹੋਰ ਕਿਹੜਾ ਹੋ ਸਕਦਾ ਹੈ?
ਬਿਲਕੁਲ।
ਇਹ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਬੜੇ ਖੁਸ਼ ਹੋਏ ਤੇ ਉਹਨਾਂ ਨੇ ਦਿੱਲੀ ਜਾ ਕੇ ਸ਼ਹਾਦਤ ਦੇਣ ਦਾ ਫੈਸਲਾ ਕਰ ਲਿਆ। ਅਤੇ ਉਹਨਾਂ ਨੇ ਕਸ਼ਮੀਰੀ ਪੰਡਤਾਂ ਨੂੰ ਵੀ ਕਿਹਾ ਕਿ ਤੁਸੀਂ ਔਰੰਗਜ਼ੇਬ ਨੂੰ ਜਾ ਕੇ ਦੱਸ ਦਵੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਡਾ ਧਰਮ ਬਚਾਉਣਾ ਹੈ। ਜੇਕਰ ਗੁਰੂ ਤੇਗ ਬਹਾਦਰ ਸਾਹਿਬ ਜੀ ਇਸਲਾਮ ਧਰਮ ਕਬੂਲ ਕਰਦੇ ਆ ਤੇ ਅਸੀਂ ਸਾਰੇ ਆਪੇ ਇਸਲਾਮ ਧਰਮ ਕਬੂਲ ਕਰ ਲਵਾਂਗੇ।
ਜੀ।
ਔਰੰਗਜ਼ੇਬ ਨੂੰ ਜਦੋਂ ਇਹ ਖਬਰ ਪਹੁੰਚੀ ਤਾਂ ਔਰੰਗਜ਼ੇਬ ਬੜਾ ਖੁਸ਼ ਹੋਇਆ ਕਿ ਕਿੱਥੇ ਮੈਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੂੰ ਮੁਸਲਮਾਨ ਬਣਾਉਣਾ ਸੀ ਤੇ ਕਿੱਥੇ ਇੱਕ ਨੂੰ ਮੁਸਲਮਾਨ ਬਣਾ ਕੇ ਸਾਰਿਆਂ ਨੇ ਆਪੇ ਮੁਸਲਮਾਨ ਬਣ ਜਾਣਾ ਸੀ।
ਸਾਰੇ ਬਣ ਜਾਣਗੇ ਜੀ।
ਤੇ ਉਸਨੇ ਇਹ ਐਲਾਨ ਕਰ ਦਿੱਤਾ ਕਿ ਜਿਹੜਾ ਵੀ ਆਪਣਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਵਾਏਗਾ ਤੇ ਉਸ ਨੂੰ ਅਸੀਂ ਇਨਾਮ ਦੇਵਾਂਗੇ, ਸਰਕਾਰ ਵੱਲੋਂ ਇਨਾਮ ਦਿੱਤਾ ਜਾਵੇਗਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਗ੍ਰਿਫਤਾਰੀ ਦਾ ਹੁਕਮ ਵੀ ਦੇ ਦਿੱਤਾ ਉਹਨੇ।
ਜੀ।
ਤੇ ਉਸ ਵੇਲੇ ਇੱਕ ਸਾਖੀ ਬੜੀ ਪ੍ਰਚਲਿਤ ਹੁੰਦੀ ਆ ਕਿ ਇੱਕ ਗਰੀਬੜਿਆ ਜਿਹਾ ਜੋ ਬੱਕਰੀਆਂ ਚਾਰਦਾ ਹੈ ਆਜੜੀ, ਉਹ ਆਇਆ, ਉਹ ਹੁੰਦਾ ਸੀ ਤੇ ਉੱਥੇ ਦਿੱਲੀ ਦੇ ਲਾਗੇ, ਦਿੱਲੀ ਦੇ ਕਿਸੇ ਸ਼ਾਇਦ ਪਾਣੀਪਤ ਦਾ ਇਲਾਕਾ ਹੈ, ਉੱਥੋਂ ਦੀ ਗੱਲ ਆ। ਤੇ ਉੱਥੇ ਉਹ ਰੋਜ਼ ਅਰਦਾਸ ਕਰਦਾ ਸੀ ਕਿ ਗੁਰੂ ਮਹਾਰਾਜ ਜੀ ਨੇ ਕਿਸੇ ਨਾ ਕਿਸੇ ਦਿਨ ਤੇ ਗ੍ਰਿਫਤਾਰੀ ਦੇਣੀ ਆ।
ਜੀ।
ਤੇ ਕਿੰਨਾ ਚੰਗਾ ਹੋਵੇ ਕਿ ਜੇ ਉਹ ਮੇਰੇ ਵੱਲੋਂ ਗ੍ਰਿਫਤਾਰ ਹੋ ਜਾਣ, ਇਸ ਦੇ ਨਾਲ ਮੈਨੂੰ ਸਰਕਾਰ ਵੱਲੋਂ ਰੱਖਿਆ ਗਿਆ 500 ਮੋਹਰਾਂ ਦਾ ਇਨਾਮ ਹੈ ਜਿਹੜਾ ਉਹ ਮਿਲ ਜਾਵੇ ਤੇ ਮੈਂ ਉਸ ਦੇ ਨਾਲ ਆਪਣੀ ਬੇਟੀ ਦਾ ਵਿਆਹ ਕਰ ਲਵਾਂ।
ਓਹੋ।
ਤੇ ਗੁਰੂ ਮਹਾਰਾਜ ਜੀ ਜਾਣੀ ਜਾਣ ਸੀ। ਉਹਨਾਂ ਨੇ ਉਹ ਗਰੀਬੜੇ ਜਿਹੇ ਉਸ ਆਜਾਰੀ ਨੂੰ ਬੁਲਾਇਆ ਤੇ ਕਿਹਾ ਕਿ ਆਪਣੀ ਕੀਮਤੀ ਅੰਗੂਠੀ ਤੇ ਨਾਲ ਇੱਕ ਦੁਸ਼ਾਲਾ ਦੇ ਕੇ ਕਿਹਾ ਕਿ ਅੰਗੂਠੀ ਦੇ ਬਦਲੇ ਕੁਝ ਖਾਣ ਪੀਣ ਦਾ ਸਮਾਨ ਲਿਆ ਦਿਓ। ਆਜੜੀ ਸੀ ਜਿਹੜਾ, ਉਹ ਮਿਠਾਈ ਦੀ ਦੁਕਾਨ ਤੇ ਗਿਆ ਤੇ ਉਸਨੇ ਕਿਹਾ ਕਿ ਇਸ ਮਿਠਾਈ ਦੇ ਬਦਲੇ ਤੁਸੀਂ ਮੈਨੂੰ ਇਸ ਅੰਗੂਠੀ ਦੇ ਬਦਲੇ ਮਠਿਆਈ ਦੇ ਦੇਵੋ ਤੇ ਇਸ ਦੁਸ਼ਾਲੇ ਵਿੱਚ ਪਾ ਦੇਵੋ। ਤੇ ਮਠਿਆਈ ਵਾਲਾ ਬੜਾ ਹੈਰਾਨ ਹੋਇਆ ਕਿ ਇਸ ਗਰੀਬੜੇ ਜਿਹੇ ਕੋਲ
ਐਡੀ ਕੀਮਤੀ ਕਿੱਥੋਂ ਆਈ?
ਕੀਮਤੀ ਅੰਗੂਠੀ ਤੇ ਇੰਨੇ ਕੀਮਤੀ ਦੁਸ਼ਾਲੇ ਕਿੱਥੋਂ ਆ ਗਏ? ਉਸਨੇ ਜਾ ਕੇ ਥਾਣੇਦਾਰ ਨੂੰ ਇਤਲਾਹ ਦੇ ਦਿੱਤੀ ਤੇ ਥਾਣੇਦਾਰ ਜਦੋਂ ਫਿਰ ਕੋਤਵਾਲ ਆਇਆ ਤੇ ਉਸਨੇ ਜਦੋਂ ਫਿਰ ਡਰਾਇਆ ਧਮਕਾਇਆ ਤੇ ਉਸਨੇ ਕਿਹਾ ਕਿ ਮੈਂ ਤੁਹਾਨੂੰ ਅਸਲੀ ਮਾਲਕ ਦੇ ਕੋਲ ਮਿਲਾ ਦੇਣਾ ਹੈ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਕੁਝ ਖਾਣ ਪੀਣ ਦਾ ਸਮਾਨ ਲਿਆ ਦਿਓ। ਤੇ ਜਦੋਂ ਫਿਰ ਉਹ ਗਏ ਤੇ ਕੋਤਵਾਲ ਨੇ ਵੇਖਿਆ ਕਿ ਇਹ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇ ਜਿਨ੍ਹਾਂ ਨੂੰ ਅਸੀਂ ਇੰਨਾ ਤਲਾਸ਼ ਰਹੇ ਹਾਂ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਤਰ੍ਹਾਂ ਗ੍ਰਿਫਤਾਰੀ ਦੇ ਕੇ ਉਸ ਆਜੜੀ ਦੀ ਮਨੋਕਾਮਨਾ ਪੂਰੀ ਕਰਾਈ ਤੇ ਉਸ ਨੂੰ 500 ਮੋਹਰਾਂ ਦਾ ਇਨਾਮ ਵੀ ਦਿਵਾਇਆ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਤਿੰਨ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਵੀ ਗ੍ਰਿਫਤਾਰ ਹੋਏ।
ਜੀ।
ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਲਿਆਂਦਾ ਗਿਆ। ਉਸ ਵੇਲੇ ਔਰੰਗਜ਼ੇਬ ਨੇ ਉਹਨਾਂ ਅੱਗੇ ਤਿੰਨ ਸ਼ਰਤਾਂ ਰੱਖੀਆਂ ਕਿ ਜਾਂ ਤਾਂ ਤੁਸੀਂ ਇਸਲਾਮ ਧਰਮ ਕਬੂਲ ਕਰੋ, ਜਾਂ ਤੁਸੀਂ ਕਰਾਮਾਤ ਦਿਖਾਓ ਤੇ ਜਾਂ ਫਿਰ ਮੌਤ ਕਬੂਲ ਕਰੋ। ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਿ ਅਸੀਂ ਧਰਮ ਨਹੀਂ ਪਰਿਵਰਤਨ ਕਰ ਸਕਦੇ, ਅਸੀਂ ਧਰਮ ਪਰਿਵਰਤਨ ਨਹੀਂ ਕਰ ਸਕਦੇ।
ਜੀ।
ਤੇ ਦੂਜਾ ਕਿ ਕਰਾਮਾਤ, ਕਰਾਮਾਤ ਤਾਂ ਗੁਰਮਤਿ ਦੇ ਅਨੁਸਾਰ ਕਹਿਰ ਦਾ ਨਾਮ ਆ ਤੇ ਕਰਾਮਾਤ ਅਸੀਂ ਨਹੀਂ ਕਰਾਂਗੇ। ਤੇ ਰਹੀ ਗੱਲ ਮੌਤ ਦੀ, ਮੌਤ ਤੋਂ ਤਾਂ ਨਾ ਕਦੀ ਅਸੀਂ ਡਰੇ ਸੀ ਤੇ ਨਾ ਡਰਾਂਗੇ।
ਵਾਹ।
ਤੇ ਉਹਨਾਂ ਨੇ ਮੌਤ ਨੂੰ ਕਬੂਲ ਕੀਤਾ। ਔਰੰਗਜ਼ੇਬ ਨੂੰ ਇਹ ਸੀ ਕਿ ਇਹ ਇਸਲਾਮ ਧਰਮ ਕਬੂਲ ਕਰ ਲੈਣ ਕਿ ਮੈਂ ਮਤਲਬ ਕਿ ਇਸਲਾਮ ਦਾ ਪ੍ਰਚਾਰ ਬਹੁਤ ਫੈਲ ਜਾਣਾ ਸੀ ਇਸ ਦੇ ਨਾਲ ਜੇ ਗੁਰੂ ਸਾਹਿਬ ਜੀ ਕਰ ਲੈਂਦੇ।
ਬਿਲਕੁਲ।
ਉਸ ਨੂੰ ਪਤਾ ਸੀ। ਤੇ ਉਹਨੇ ਫਿਰ ਗੁਰੂ ਸਾਹਿਬ ਜੀ ਨੂੰ ਡਰਾਉਣ ਲਈ ਇਹ ਜਿਹੜੇ ਗੁਰੂ ਸਾਹਿਬ ਜੀ ਦੇ ਤਿੰਨ ਸਿੱਖ ਸੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਇਹਨਾਂ ਤਿੰਨਾਂ ਨੂੰ ਬੜੇ ਮਤਲਬ ਕਿ ਬੇਦਰਦੀ ਨਾਲ ਸ਼ਹੀਦ ਕਰਾਉਂਦਾ।
ਕਿਵੇਂ ਸ਼ਹੀਦ ਹੋਏ ਇਹ ਤਿੰਨੇ ਸਿੰਘ?
ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਲਿਆਂਦਾ ਗਿਆ ਤੇ ਭਾਈ ਮਤੀ ਦਾਸ ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਮੌਤ ਕਬੂਲ ਕਰਨੀ ਹੈ ਕਿ ਇਸਲਾਮ? ਤੇ ਭਾਈ ਮਤੀ ਦਾਸ ਜੀ ਨੇ ਕਿਹਾ ਕਿ ਮੌਤ ਕਬੂਲ ਕਰਾਂਗੇ। ਉਹਨਾਂ ਨੇ ਫਿਰ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਨ ਦਾ ਹੁਕਮ ਦੇ ਦਿੱਤਾ ਜੱਲਾਦ ਨੂੰ। ਤੇ ਫਿਰ ਭਾਈ ਮਤੀ ਦਾਸ ਜੀ ਨੂੰ ਜਦੋਂ ਜੱਲਾਦਾਂ ਨੇ ਪੁੱਛਿਆ ਕਿ ਤੁਹਾਡੀ ਕੋਈ ਆਖਰੀ ਇੱਛਾ, ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਮੇਰੇ ਪ੍ਰੀਤਮ ਵੱਲ ਮੇਰਾ ਚਿਹਰਾ ਕਰ ਦਿਓ ਕਿ ਮੈਂ ਆਪਣੇ ਪ੍ਰੀਤਮ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਿਹਰਾ ਵੇਖਦਾ ਵੇਖਦਾ, ਨੁਹਾਰੀ ਚਰਨਾਂ ਵੇਖਦਾ ਵੇਖਦਾ ਇਸ ਦੁਨੀਆ ਚੋਂ ਜਾਵਾਂ।
ਜੀ।
ਭਾਈ ਮਤੀ ਦਾਸ ਜੀ ਨੇ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਦਿੱਤਾ ਤੇ ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਕਰਦਿਆਂ ਹੀ ਉਹਨਾਂ ਦੇ ਸਰੀਰ ਵਿੱਚੋਂ ਆਤਮਾ ਉੱਡ ਗਈ ਤੇ ਉਹ ਸ਼ਹੀਦੀ ਪ੍ਰਾਪਤ ਕਰ ਗਏ।
ਜੀ।
ਫਿਰ ਭਾਈ ਸਤੀ ਦਾਸ ਜੀ ਨੂੰ ਵੀ ਉਹ ਪੁੱਛਿਆ ਕਿ ਤੁਸੀਂ ਮੌਤ ਕਬੂਲ ਕਰੋਗੇ ਕਿ ਇਸਲਾਮ? ਉਹਨਾਂ ਨੇ ਵੀ ਕਿਹਾ ਕਿ ਮੌਤ ਕਬੂਲ ਕਰਾਂਗੇ। ਉਹਨਾਂ ਨੂੰ ਫਿਰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਦਿੱਤੀ ਸੀ ਤੇ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਦੇ ਵਿੱਚ ਬਿਠਾ ਦਿੱਤਾ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਫਿਰ ਤੋਂ ਪੁੱਛਿਆ ਕਿ ਹੁਣ ਤੁਸੀਂ ਦੱਸੋ ਕਿ ਤੁਹਾਨੂੰ ਵੀ ਇਸੇ ਤਰ੍ਹਾਂ ਸ਼ਹੀਦ ਕੀਤਾ ਜਾਵੇ ਕਿ ਤੁਸੀਂ ਹੁਣ ਮਤਲਬ ਕਿ ਇਸਲਾਮ ਧਰਮ ਕਬੂਲ ਕਰੋਗੇ? ਗੁਰੂ ਸਾਹਿਬ ਜੀ ਨੇ ਬੜੇ ਹੀ ਖੁਸ਼ ਹੋ ਕੇ ਇਹ ਉਹਨਾਂ ਨੂੰ ਕਿਹਾ ਕਿ ਜਿਹੜੇ ਗੁਰੂ ਦੇ ਸਿੱਖ ਇੰਨੇ ਪਰਪੱਕ ਨੇ ਧਰਮ ਦੇ ਵਿੱਚ, ਤੁਸੀਂ ਉਹਨਾਂ ਸਿੱਖਾਂ ਦੇ ਗੁਰੂ ਨੂੰ ਕਹਿ ਰਹੇ ਹੋ ਕਿ ਉਹ ਇਸਲਾਮ ਕਬੂਲ ਕਰਨ।
ਵਾਹ।
ਗੁਰੂ ਮਹਾਰਾਜ ਜੀ ਦਾ ਇਹ ਸੁਣ ਕੇ ਕਾਜ਼ੀ ਨੂੰ ਬਹੁਤ ਜ਼ਿਆਦਾ ਗੁੱਸਾ ਆ ਗਿਆ। ਕਾਜ਼ੀ ਨੇ ਜੱਲਾਦ ਨੂੰ ਹੁਕਮ ਦੇ ਦਿੱਤਾ, ਜੱਲਾਦ ਜਲਾਲੁਦੀਨ ਨੂੰ, ਕਿ ਤੁਸੀਂ ਇਹਨਾਂ ਦਾ ਸਿਰ, ਸੀਸ ਹੈ ਜਿਹੜਾ ਧੜ ਤੋਂ ਅਲੱਗ ਕਰ ਦਿਓ। ਜੱਲਾਦ ਜਲਾਲੁਦੀਨ ਸਮਾਨੇ ਦਾ ਰਹਿਣ ਵਾਲਾ ਸੀ। ਉਸ ਨੇ ਫਿਰ ਕਿਰਪਾਨ ਚਲਾਈ ਤੇ ਕਿਰਪਾਨ ਤੋਂ ਬਾਅਦ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਪ੍ਰਾਪਤ ਕਰ ਗਏ ਸੀ।
ਜੀ, ਇਹ ਗੁਰੂ ਤੇਗ ਬਹਾਦਰ ਦੀ ਸ਼ਹਾਦਤ। ਕਹਿੰਦੇ ਗੁਰੂ ਸਾਹਿਬ ਨੇ ਬਾਣੀ ਵੀ ਲਿਖੀ ਸੀ।
ਹਾਂਜੀ।
ਉਹ ਕਿਹੜੀ ਬਾਣੀ ਸੀਗੀ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 59 ਸ਼ਬਦ ਤੇ 57 ਸ਼ਲੋਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਦਰਜ ਹਨ। 59 ਸ਼ਲੋਕ ਆ ਜਿਹੜੇ ਉਹ 15 ਰਾਗਾਂ ਦੇ ਵਿੱਚ ਦਰਜ ਆ ਤੇ 57 ਸ਼ਲੋਕ ਆ ਜਿਹੜੇ, 59 ਸ਼ਬਦ 15 ਰਾਗਾਂ ਦੇ ਵਿੱਚ ਦਰਜ ਆ ਤੇ 57 ਸ਼ਲੋਕ ਰਾਗ ਰਹਿਤ ਆ।
ਰਾਗ ਰਹਿਤ ਹੈ।
ਇਹ 57 ਸ਼ਲੋਕ ਅਸੀਂ ਭੋਗ ਦੇ ਸ਼ਲੋਕਾਂ ਦੇ ਨਾਮ ਨਾਲ ਵੀ ਜਾਣਦੇ ਹਾਂ।
ਕੋਈ ਪੰਜ ਸ਼ਲੋਕ ਸੁਣਾ ਸਕਦੇ ਹੋ?
ਹਾਂਜੀ।
ਜੀ।
ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਬਿਖਿਆ ਨ ਸਿਉ ਕਾਹੇ ਰਚਿਓ, ਨਿਮਖ ਨ ਹੋਹਿ ਉਦਾਸ।
ਵਾਹ।
ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ।
ਬਹੁਤ ਅੱਛਾ। ਅੱਛਾ ਬੇਟਾ, ਗੱਲ ਇਹ ਆ ਵੀ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਹੈ, ਹਨਾ? ਤੇ ਬਹੁਤ ਸਾਰੇ ਨਾ ਹਿੰਦੂ ਵੀਰ ਇਹ ਗੱਲ ਕਹਿੰਦੇ ਵੀ ਹਿੰਦੂ ਧਰਮ ਦੀ ਰੱਖਿਆ ਵਾਸਤੇ ਗੁਰੂ ਸਾਹਿਬ ਦੀ ਕੁਰਬਾਨੀ ਹੋਈ। ਕਿ ਵਾਕਈ ਇਕੱਲੇ ਹਿੰਦੂਆਂ ਵਾਸਤੇ ਕੁਰਬਾਨੀ ਸੀ ਗੁਰੂ ਸਾਹਿਬ ਦੀ?
ਨਹੀਂ ਵਾਹਿਗੁਰੂ ਜੀ, ਗੁਰੂ ਮਹਾਰਾਜ ਜੀ ਨੇ ਇਹ ਸ਼ਹਾਦਤ ਦੇ ਪਿੱਛੇ ਇੱਕ ਖੇਡ ਵਰਤਾਈ ਸੀ ਤੇ ਦੱਸਿਆ ਸੀ ਕਿ ਹਮੇਸ਼ਾ ਆਪਣੇ ਧਰਮ ਦੇ ਵਿੱਚ ਪਰਪੱਕ ਰਹੋ। ਤੇ ਰਹੀ ਗੱਲ ਕਿ ਜੋ ਮਤਲਬ ਕਿ ਤੁਸੀਂ ਦੱਸਿਆ ਹੈ, ਤੇ ਗੁਰੂ ਸਾਹਿਬ ਜੀ ਨੇ ਇਹ ਸ਼ਹਾਦਤ ਪੂਰੀ ਮਾਨਵਤਾ ਨੂੰ, ਜਿਹੜੀ ਸਮੁੱਚੀ ਮਾਨਵਤਾ ਹੈ, ਉਹਨਾਂ ਨੂੰ ਬਚਾਉਣ ਲਈ ਦਿੱਤੀ ਸੀ ਸ਼ਹਾਦਤ। ਵੱਖਰਾ ਇਤਿਹਾਸ ਬਣਾ ਦਿੱਤਾ ਸੀ ਗੁਰੂ ਸਾਹਿਬ ਜੀ ਨੇ। ਜੀ। ਲਾਲਾ ਦੌਲਤ ਰਾਏ ਆ, ਇੱਕ ਲਿਖਾਰੀ ਹੋਇਆ, ਸ਼ਾਇਰ ਆ ਜਾਂ ਲਿਖਾਰੀ, ਉਹਨਾਂ ਨੇ ਵੀ ਲਿਖਿਆ ਹੈ ਕਿ अब तक ये तो हुआ है कि मकतूल, ਕਤਲ ਹੋਣ ਵਾਲਾ, जो कातिल है वो मकतूल के पास जाए, ये नहीं कि मकतूल खुद कातिल के पास आए।
ਹਾਂ, ਹਾਂ, ਹਾਂ।
ਕਿ ਮਕਤੂਲ ਜਿਹਦਾ ਕਤਲ ਹੋਣਾ ਹੈ। ਜੀ। ਗੁਰੂ ਮਹਾਰਾਜ ਜੀ ਨੇ ਇਹ ਕਰਕੇ ਉਲਟੀ ਗੰਗਾ ਬਹਾ ਦੀ।
ਵੀ ਆਪ ਖੁਦ ਜਿਹੜਾ ਸ਼ਹਾਦਤ ਦੇਣ ਵਾਸਤੇ ਪਹੁੰਚੇ।
ਹਾਂਜੀ।
ਅੱਜ ਕੀ ਅਸੀਂ ਉਹਨਾਂ ਦੀ ਸ਼ਹਾਦਤ ਤੇ ਉਹਨਾਂ ਦਾ ਗੁਣ ਪਾਇਆ, ਸਾਡੇ ਸਿੱਖਾਂ ਨੇ ਗੁਣ ਪਾਇਆ ਜਾਂ ਹਿੰਦੂਆਂ ਨੇ ਗੁਣ ਪਾਇਆ?
ਵਾਹਿਗੁਰੂ ਜੀ, ਨਹੀਂ।
ਕਿਵੇਂ ਲੱਗਦਾ ਵੀ ਹੁਣ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ?
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਸਾਨੂੰ ਵੱਧ ਤੋਂ ਵੱਧ ਗੁਰਬਾਣੀ ਕੰਠ ਕਰਨੀ ਚਾਹੀਦੀ ਆ ਤੇ ਗੁਰੂ ਮਹਾਰਾਜ ਜੀ ਨੇ ਜੋ ਦੱਸਿਆ ਸੀ, ਸਾਨੂੰ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ ਚਾਹੀਦਾ ਹੈ ਤੇ ਬਾਣੀ ਅੰਮ੍ਰਿਤ ਛਕ ਕੇ ਸਿੰਘ ਸਜਣਾ ਚਾਹੀਦਾ ਹੈ।
ਹਿੰਦੂ ਵੀਰਾਂ ਵਾਸਤੇ ਵੀ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰਦੇ ਆ ਵੀ ਭਾਈ ਸਾਡੇ ਵਾਸਤੇ, ਸਾਡਾ ਧਰਮ ਬਚਾਉਣ ਵਾਸਤੇ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਸੀ, ਉਹਨਾਂ ਨੂੰ ਕੀ ਕਰਨਾ ਚਾਹੀਦਾ, ਉਹਨਾਂ ਨੂੰ ਕਿਵੇਂ ਮਨਾਉਣਾ ਚਾਹੀਦਾ?
ਉਹਨਾਂ ਨੂੰ ਵੀ ਵਾਹਿਗੁਰੂ ਜੀ ਧੰਨਵਾਦ ਕਰਨਾ ਚਾਹੀਦਾ ਅਕਾਲ ਪੁਰਖ ਮਹਾਰਾਜ ਜੀ ਦਾ।
ਕਿ ਉਸ ਦਿਨ ਮੰਦਰਾਂ 'ਚ ਟੱਲ ਨਹੀਂ ਵੱਜਣੇ ਚਾਹੀਦੇ?
ਹਾਂਜੀ ਵਾਹਿਗੁਰੂ।
ਬਿਲਕੁਲ, ਹੈ ਨਾ? ਗੁਰੂ ਸਾਹਿਬ ਦੀ ਸ਼ਹਾਦਤ ਨੂੰ ਹਰ ਮਨੁੱਖਤਾ ਨੂੰ ਯਾਦ ਕਰਨਾ ਚਾਹੀਦਾ।
ਹਾਂਜੀ।
ਸੋ ਦੋਸਤੋ, ਗੁਰੂ ਸਾਹਿਬ ਦੀ ਸ਼ਹਾਦਤ ਦਾ ਦਿਹਾੜਾ ਆ ਰਿਹਾ ਹੈ। ਕਿਸੇ ਇੱਕ ਧਰਮ ਵਾਸਤੇ ਗੁਰੂ ਸਾਹਿਬ ਦੀ ਕੁਰਬਾਨੀ ਨਹੀਂ ਸੀ, ਗੁਰੂ ਸਾਹਿਬ ਦੀ ਕੁਰਬਾਨੀ ਬਹੁਤ ਵੱਡੀ ਸੀ। ਤੇ ਆਓ ਸਾਰੇ ਰਲ ਕੇ ਗੁਰੂ ਸਾਹਿਬ ਦੀ ਉਹ ਸ਼ਹਾਦਤ ਨੂੰ ਯਾਦ ਕਰੀਏ। ਤੇ 350 ਸਾਲਾ 21 ਗੁਰੂ ਸਾਹਿਬ ਦਾ ਮਨਾਇਆ ਜਾ ਰਿਹਾ ਹੈ, ਉਹਦੇ ਵਿੱਚ ਹਰ ਸਿੱਖ ਨੂੰ ਗੁਰੂ ਸਾਹਿਬ ਦੀ ਜੋ ਸ਼ਹਾਦਤ ਹੈ, ਜੋ ਉਹਨਾਂ ਦੇ ਪੂਰਨੇ, ਉਹਨਾਂ ਤੇ ਚੱਲਣਾ ਚਾਹੀਦਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਚਾਹੀਦਾ। ਨਾਲ ਦੀ ਨਾਲ ਜਿਹੜੇ ਮੰਦਰਾਂ ਵਾਸਤੇ, ਜਿਹੜੇ ਜਨੇਊ ਨੂੰ ਬਚਾਉਣ ਵਾਸਤੇ ਗੁਰੂ ਸਾਹਿਬ ਦੀ ਕੁਰਬਾਨੀ ਹੋਈ ਹੈ, ਕੀ ਉਹਨਾਂ ਮੰਦਰਾਂ ਦੇ ਵਿੱਚ ਟੱਲ ਨਹੀਂ ਵੱਜਣੇ ਚਾਹੀਦੇ? ਕੀ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਮੰਦਰਾਂ ਵਿੱਚ ਨਹੀਂ ਮਨਾਇਆ ਜਾਣਾ ਚਾਹੀਦਾ? ਕਦੋਂ ਕਰਾਂਗੇ ਅਸੀਂ? ਆਓ ਸਾਰੇ ਰਲ ਕੇ ਗੁਰੂ ਸਾਹਿਬ ਦੀ ਇਸ ਹਿੰਦ ਦੀ ਚਾਦਰ, ਗੁਰੂ ਸਾਹਿਬ ਨੂੰ ਜਿਹੜਾ ਦੁਨੀਆ ਦੇ ਵਿੱਚ ਮੰਨਿਆ ਜਾਂਦਾ ਕਿ ਗੁਰੂ ਸਾਹਿਬ ਸਾਰੇ ਹਿੰਦੁਸਤਾਨ ਦੀ ਚਾਦਰ ਸਨ, ਉਹਨਾਂ ਦੇ ਰਖਵਾਲੇ ਸਨ। ਸੋ ਉਹਨਾਂ ਦੀ ਯਾਦ ਕਰਦੇ ਹਰ ਮਨੁੱਖ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਸ਼ਹਾਦਤ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੇ। ਸੋ ਅੱਜ ਸਾਡੀ ਕੋਸ਼ਿਸ਼ ਸੀਗੀ।